ਅੰਮ੍ਰਿਤ ਵੇਲੇ ਬਾਣੀ ਪੜ੍ਹਨੀ ਗੁਰਮੁਖੋ ਸਿੱਖਾਂ ਦੀ ਸ਼ਕਤੀ ਦਾ ਸੋਮਾ ਸੀ। ਆਪਣੀਆਂ ਮਨ ਮਰਜ਼ੀਆਂ ਕਰਕੇ ਗੁਰਮੁਖੋ ਗੁਰੂ ਦੇ ਦਾਤਾਂ ਬਖਸ਼ਿਸ਼ਾਂ ਭਰੇ ਸਮੇਂ ਤੋਂ ਦੂਰ ਹੋ ਗਏ। ਅਸੀਂ ਅਸੀਂ ਉਸ ਗੁਰੂ ਦੇ ਸਿੱਖ ਹਾਂ ਗੁਰਮੁਖੋ, ਜਿਹੜਾ ਸਰਸਾ ਦੇ ਕਿਨਾਰੇ ਅੰਮ੍ਰਿਤ ਵੇਲਾ ਨਹੀਂ ਤਿਆਗਦਾ। ਗੁਰਮੁਖੋ, ਗੁਰੂ ਗੋਬਿੰਦ ਸਿੰਘ ਤੋਂ ਸਭ ਕੁਝ ਦੂਰ ਹੋ ਗਿਆ, ਅਨੰਦਪੁਰ ਸਾਹਿਬ ਦੂਰ ਹੋ ਗਿਆ, ਪੁੱਤਰ ਦੂਰ ਹੋ ਗਏ, ਪਰਿਵਾਰ ਦੂਰ ਹੋ ਗਿਆ, ਪਰ ਚੇਤਾ ਰੱਖੋ ਗੁਰੂ ਗੋਬਿੰਦ ਸਿੰਘ ਤੋਂ ਅੰਮ੍ਰਿਤ ਵੇਲਾ ਦੂਰ ਨਹੀਂ ਹੋਇਆ। ਭਾਵੇਂ ਉਹ ਅਨੰਦਪੁਰ ਦੇ ਗੁਰਮੁਖੋ ਭੁੱਖਾਂ ਭੁੱਖਾਂ ਵਿੱਚ ਰਹਿਣ ਵਾਲੇ ਸੱਤ ਅੱਠ ਮਹੀਨੇ ਆ, ਭਾਵੇਂ ਉਹ ਸਰਸਾ ਦਾ ਕਿਨਾਰਾ ਹੈ, ਭਾਵੇਂ ਉਹ ਚਮਕੌਰ ਦੀ ਗੜ੍ਹੀ ਹੈ, ਜਾਂ ਗੁਰਮੁਖੋ ਮਾਛੀਵਾੜੇ ਦਾ ਜੰਗਲ ਹੈ, ਗੁਰੂ ਕੋਲੋਂ ਸਭ ਕੁਝ ਦੂਰ ਹੋਈ ਗਿਆ, ਪਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਕੋਲੋਂ ਅੰਮ੍ਰਿਤ ਵੇਲੇ ਗੁਰੂ ਕੀ ਬਾਣੀ ਦਾ ਗਾਉਣਾ ਗੁਰਮੁਖੋ ਦੂਰ ਨਹੀਂ ਹੋਇਆ। ਸਭ ਤੋਂ ਵੱਡੀ ਦਾਤ ਹੈ ਅੰਮ੍ਰਿਤ ਵੇਲਾ। ਇਹ ਸਿੱਖੀ ਦਾ ਸੋਮਾ ਨੇ, ਸਿੱਖਾਂ ਦੀ ਤਾਕਤ ਦਾ ਸੋਮਾ ਹੈ ਅੰਮ੍ਰਿਤ ਵੇਲੇ ਬਾਣੀ ਪੜ੍ਹਨੀ। ਇਹ ਮੈਂ ਨਹੀਂ ਕਹਿ ਰਿਹਾ, ਇਹ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਕਹਿ ਰਹੇ ਆ। ਪਹਿਲਾ ਪਹਿਰ ਫੁੱਲੜਾ, ਫਲ ਭੀ ਪੱਛਾਂ ਰਾਤ, ਜੋ ਜਾਗਨ ਲਹਾਨ ਸੇ ਸਾਈਂ ਕੰਨੋਂ ਦਾਤ। ਇਹ ਬਾਬਾ ਫਰੀਦ ਸਾਹਿਬ ਕਹਿ ਰਹੇ ਆ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਕਹਿ ਰਹੇ ਆ। ਪਹਿਲਾ ਪਹਿਰ ਹੈ ਫੁੱਲੜਾ। ਪਹਿਲਾ ਪਹਿਰ ਕੀ? ਰਾਤ ਦਾ ਪਹਿਲਾ ਪਹਿਰ ਜਿਹੜਾ ਆ ਚੱਲ ਰਿਹਾ, ਇਹ ਪਹਿਲਾ ਪਹਿਰ ਹੈ। ਕਹਿਣ ਲੱਗੇ ਬਾਣੀ ਪੜ੍ਹਨੀ ਇੰਜ ਹੈ ਜਿਵੇਂ ਫੁੱਲਾਂ ਦੀ ਖੁਸ਼ਬੂ ਲੈ ਰਹੇ ਹੋਈਏ। ਇਹ ਮਾਨੋ ਇੱਕ ਸੋਹਣਾ ਫੁੱਲ ਹੈ। ਪਹਿਲਾ ਪਹਿਰ ਹੈ ਫੁੱਲੜਾ, ਫਲ ਭੀ ਪੱਛਾਂ ਰਾਤ। ਪੱਛਾਂ ਰਾਤ ਦਾ ਅਰਥ ਹੈ ਰਾਤ ਦਾ ਪਿਛਲਾ ਪਹਿਰ, ਚੌਥਾ ਪਹਿਰ, ਅੰਮ੍ਰਿਤ ਵੇਲਾ। ਅੰਮ੍ਰਿਤ ਵੇਲੇ ਬਾਣੀ ਪੜ੍ਹਨੀ ਇੰਜ ਹੈ ਜਿਵੇਂ ਅਸੀਂ ਫਲ ਦੀ ਪ੍ਰਾਪਤੀ ਕਰ ਰਹੇ ਹੋਈਏ। ਜੋ ਜਗਨ ਲਹਾਨ ਸੇ, ਜਿਹੜੇ ਭਾਈ ਜਾਗਦੇ ਨੇ ਅੰਮ੍ਰਿਤ ਵੇਲੇ, ਲਹਾਨ ਸੇ ਉਹ ਲੈ ਲੈਂਦੇ ਨੇ ਲਾਹਾ। ਸਾਈਂ ਕੰਨੋਂ ਦਾਤ, ਉਹ ਸਾਈਂ ਦੇ ਕੋਲੋਂ ਫਲ ਦੀ ਦਾਤ ਲੈ ਲੈਂਦੇ ਐ ਜਿਹੜੇ ਗੁਰਮੁਖੋ ਅੰਮ੍ਰਿਤ ਵੇਲਾ ਸੰਭਾਲਦੇ ਐ।
ਆਮ ਸਿੱਖ ਵੀ, ਸਿੱਖ ਪ੍ਰਚਾਰਕ ਵੀ, ਪ੍ਰਬੰਧਕ ਵੀ ਇਹਨਾਂ ਗੱਲਾਂ ਲਈ ਜ਼ਿੰਮੇਵਾਰ ਹੈ। ਤੁਸੀਂ ਕਹੋਗੇ ਕਿਵੇਂ? ਗੁਰਮੁਖੋ, ਅਸੀਂ ਜਿੰਨੇ ਗੁਰਪੁਰਬ ਮਨਾਉਣੇ ਆ, ਸਾਰੇ ਸ਼ਾਮ ਨੂੰ ਮਨਾਏ ਜਾਂਦੇ ਆ। ਕੋਈ ਗੁਰਪੁਰਬ ਹੈ ਜਿਹੜਾ ਗੁਰਮੁਖੋ ਅੰਮ੍ਰਿਤ ਵੇਲੇ ਸਮਾਗਮ ਕਰਵਾਏ ਜਾਂਦੇ ਆ? ਨਹੀਂ ਨਾ। ਅੱਛਾ, ਆਪਾਂ ਕਦੇ ਡਿਮਾਂਡ ਕੀਤੀ ਪ੍ਰਬੰਧਕਾਂ ਕੋਲੇ ਜਾ ਕੇ ਇਦਾਂ ਵੀ ਨਹੀਂ ਜੀ ਅੰਮ੍ਰਿਤ ਵੇਲੇ ਦਾ ਸਮਾਗਮ ਕਰਵਾਇਆ ਕਰੋ, ਕਿਉਂਕਿ ਸਾਨੂੰ ਵੀ ਔਖਾ ਲੱਗਦਾ ਸਵੇਰੇ ਉੱਠਣਾ। ਗੁਰੂ ਗੁਰੂ ਨਾਨਕ ਸਾਹਿਬ ਦਾ ਗੁਰਮੁਖੋ ਪ੍ਰਕਾਸ਼ ਅੰਮ੍ਰਿਤ ਵੇਲੇ ਹੋਇਆ। ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਦਰਬਾਰ ਸਾਹਿਬ 'ਚ ਪਹਿਲੀ ਵਾਰ ਅੰਮ੍ਰਿਤ ਵੇਲੇ ਕੀਤਾ ਗਿਆ। ਘੱਟੋ ਘੱਟ ਇਹ ਜਿਹੜੇ ਗੁਰਪੁਰਬ ਨੇ ਸਾਨੂੰ ਗੁਰਮੁਖੋ ਉਹ ਤੇ ਅੰਮ੍ਰਿਤ ਵੇਲੇ ਮਨਾਉਣੇ ਚਾਹੀਦੇ ਨੇ ਨਾ। ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼, ਪਹਿਲਾ ਪ੍ਰਕਾਸ਼ ਹੈ ਜਿਹੜਾ ਉਹ ਦਰਬਾਰ ਸਾਹਿਬ ਦੇ ਵਿੱਚ ਗੁਰਮੁਖੋ ਅੰਮ੍ਰਿਤ ਵੇਲੇ ਹੋਇਆ ਸੀ। ਪਰ ਅਸੀਂ ਉਹ ਉਹ ਗੁਰਪੁਰਬ ਵੀ ਅੰਮ੍ਰਿਤ ਵੇਲੇ ਨਹੀਂ ਸੀ ਮਨਾਉਂਦੇ।